ਬੀਤੇ ਦਿਨੀ ਮੋਹਾਲੀ ਦੇ ਕਸਬਾ ਡੇਰਾਬੱਸੀ ਵਿੱਚ ਮਹਿਲਾ ਦੇ ਉੱਤੇ ਕੀਤੀ ਗਈ ਫਾਇਰਿੰਗ ਦੇ ਮਾਮਲੇ ਵਿੱਚ ਅੱਜ ਮੋਹਾਲੀ ਪੁਲਿਸ ਵੱਲੋਂ ਮੁਲਜ਼ਮਾਂ ਦੀ ਪੈੜ ਨੱਪਦੇ ਹੋਏ ਕੁਰਾਲੀ ਨਜ਼ਦੀਕ ਪਿੰਡ ਖਿਜਰਾਬਾਦ ਵਿੱਚ ਹੋਈ ਮੁੱਠਭੇੜ ਦੌਰਾਨ ਤਿੰਨੋਂ ਆਰੋਪੀ ਕੀਤੇ ਗਏ ਕਾਬੂ, ਜਿਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਮੋਹਾਲੀ।
ਇਹਦੇ ਵਿੱਚ ਸ਼ਾਇਦ ਤੁਹਾਡੇ ਧਿਆਨ 'ਚ ਹੋਵੇ, ਕੁਝ ਕੁਝ ਦਿਨ ਪਹਿਲਾਂ ਇੱਕ ਡੇਰਾ ਬੱਸੀ ਦੇ ਵਿੱਚ ਇੱਕ ਸ਼ੂਟਿੰਗ ਹੋਈ ਸੀ, ਜਿਹਦੇ ਵਿੱਚ ਇੱਕ ਲੇਡੀ ਦੇ ਉੱਤੇ ਦੋ ਮੋਟਰਸਾਈਕਲ ਸਵਾਰ ਗੋਲੀਆਂ ਚਲਾ ਗਏ ਸੀਗੇ ਤੇ ਉਹ ਇਮੀਡੀਏਟਲੀ ਉਹਨੂੰ ਪੀਜੀਆਈ ਸ਼ਿਫਟ ਕਰ ਦਿੱਤਾ ਗਿਆ ਸੀ ਤੇ ਕੁਝ ਦਿਨ ਬਾਅਦ ਉਹ ਲੇਡੀ ਦੀ ਡੈਥ ਹੋ ਗਈ ਸੀਗੀ। ਤੇ ਇਸ ਕੇਸ ਨੂੰ ਟਰੇਸ ਕਰਦੇ ਹੋਏ ਸਾਡੀਆਂ ਜਿਹੜੀਆਂ ਵੱਖ-ਵੱਖ ਟੀਮਾਂ ਸੀਗੀਆਂ, ਸਾਡੀਆਂ ਸੀਆਈਏ ਦੀ ਟੀਮਾਂ, ਸਪੈਸ਼ਲ ਸੈੱਲ ਦੀਆਂ ਟੀਮਾਂ ਤੇ ਥਾਣੇ ਦੀਆਂ ਜਿਹੜੀਆਂ ਟੀਮਾਂ ਸੀਗੀਆਂ, ਅਸੀਂ ਬਣਾਤੀਆਂ। ਤੇ ਉਹ ਟੀਮਾਂ ਜਿਹੜੀਆਂ ਸੀਗੀਆਂ, ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹ ਟਰੇਸ ਕਰ ਲਿਆ ਸੀਗਾ ਕਿ ਜਿਹੜਾ ਇਹ ਕੇਸ ਹੈ, ਇਹ ਜਿਹੜੇ ਡਿਸੀਜ਼ਡ ਲੇਡੀ ਹੈ, ਜਿਹੜੇ ਮਰਨ ਵਾਲੇ ਲੇਡੀ ਨੇ, ਉਹਨਾਂ ਦੀ ਜਿਹੜੀ ਨੂੰਹ ਸੀ, ਨੂੰਹ ਦੇ ਮਾਮੇ ਨੇ ਕਰਾਇਆ ਸੀ, ਕਿਉਂਕਿ ਉਹਨਾਂ ਦੇ ਫੈਮਿਲੀ 'ਚ ਡਿਸਪਿਊਟ ਚੱਲ ਰਿਹਾ ਸੀਗਾ। ਇਸ ਕੇਸ ਦੇ ਵਿੱਚ ਜਿਹੜਾ ਉਹਨਾਂ ਦਾ ਮਾਮਾ ਸੀ, ਕੀ ਨਾਮ? ਸੁਭਾਸ਼। ਸੁਭਾਸ਼ ਨਾਮ ਦਾ ਜਿਹੜਾ ਬੰਦਾ ਸੀ, ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ। ਤੇ ਗ੍ਰਿਫਤਾਰੀ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੋ ਬੰਦੇ, ਇੱਕ ਅਕਸ਼ੇ ਜਿਹੜਾ ਕਿ ਹਿਸਾਰ ਦਾ ਰਹਿਣ ਵਾਲਾ ਹੈ ਤੇ ਇੱਕ ਨਰੇਸ਼ ਕੁਮਾਰ ਜਿਹੜਾ ਕਿ ਜੀਂਦ ਦਾ ਰਹਿਣ ਵਾਲਾ ਹੈ, ਇਹ ਦੋਨਾਂ ਨੂੰ ਆਇਡੈਂਟੀਫਾਈ ਕੀਤਾ ਸੀਗਾ। ਇਹ ਇੱਕ ਕੰਟਰੈਕਟ ਕਿਲਿੰਗ ਸੀ। ਇਹ ਜਿਹੜਾ ਇਹਨਾਂ ਦੋਨਾਂ ਨੂੰ ਕੰਟਰੈਕਟ ਦਿੱਤਾ ਗਿਆ ਸੀਗਾ ਜਿਹੜੀ ਇਹ ਲੇਡੀ ਨੂੰ ਮਾਰਨ ਦਾ। ਤੇ ਉਹ ਟਰੇਸ ਕਰਦੇ ਹੋਏ ਸਾਨੂੰ ਇਨਫੋਰਮੇਸ਼ਨ ਸੀਗੀ ਅੱਜ ਕਾਫੀ ਸਮੇਂ ਤੋਂ ਕਿ ਇਹ ਖਿਜ਼ਰਾਬਾਦ ਮਾਜਰੀ ਦੇ ਇਲਾਕੇ ਦੇ ਵਿੱਚ ਇਹ ਜਿਹੜੇ ਦੋ ਬੰਦੇ ਇਹਨਾਂ ਦੇ ਲੁਕੇ ਹੋਣ ਦੀ ਆਸ਼ੰਕਾ ਹੈ। ਤੇ ਸਾਡੀਆਂ ਟੀਮਾਂ ਕਾਫੀ ਦੇਰ ਤੋਂ ਸਰਚ ਕਰ ਰਹੀਆਂ ਸੀਗੀਆਂ ਇੱਥੇ ਤੇ ਕਿ ਫਿਰ ਸਾਨੂੰ ਫਿਰ ਇਨਫੋਰਮੇਸ਼ਨ ਆਈ ਕਿ ਕਿਸੇ ਭੱਠੇ ਦੇ ਲਾਗੇ ਤਾਗੇ ਰੁਕੇ ਹੋਏ ਨੇ ਜਾਂ ਉੱਥੇ ਟੈਂਪਰੇਰੀ ਲੁਕੇ ਹੋਏ ਨੇ, ਕਿਉਂਕਿ ਪੁਲਿਸ ਕਾਫੀ ਦੇਰ ਤੋਂ ਸਰਚ ਕਰ ਰਹੀ ਸੀ ਇਹਨਾਂ ਦੀ। ਤਾਂ ਡਿਊਰਿੰਗ ਜਦੋਂ ਸਾਡੀ ਜਿਹੜੀ ਸਪੈਸ਼ਲ ਸੈੱਲ ਦੀ ਟੀਮ ਹੈ ਇਧਰੋਂ ਆ ਰਹੀ ਸੀਗੀ ਗੱਡੀ ਤੇ, ਸਾਹਮਣੇ ਇੱਕ ਬੜੀ ਸਪੀਡ ਤੇ ਮੋਟਰਸਾਈਕਲ ਕਿਤੋਂ ਇੱਕ ਇੱਥੇ ਭੱਠੇ ਦੇ ਏਰੀਆ ਦੇ ਵਿੱਚੋਂ ਹੀ ਨਿਕਲ ਕੇ ਭੱਜਿਆ। ਜਦੋਂ ਉਹਨੂੰ ਰੋਕਣ ਵਾਸਤੇ ਜੋ ਗੱਡੀ ਅੱਗੇ ਲਗਾਈ ਗਈ ਤਾਂ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਜਵਾਬੀ ਫਾਇਰਿੰਗ ਦੌਰਾਨ ਜਿਹੜੀ ਸੀਗੀ ਪੁਲਿਸ ਪਾਰਟੀ ਵੱਲੋਂ ਵੀ ਜਿਹੜੇ ਸੀਗੇ ਫਾਇਰ ਕੀਤੇ ਗਏ ਸ਼ਾਟਸ। ਤਾਂ ਉਹ ਮੋਟਰਸਾਈਕਲ ਦੇ ਉੱਤੇ ਤਿੰਨ ਬੰਦੇ ਸੀਗੇ। ਜਿਹੜਾ ਤੀਜਾ ਬੰਦਾ ਹੈਗਾ, ਇੱਕ ਸੁਨੀਲ ਕੁਮਾਰ ਨਾਮ ਦਾ ਬੰਦਾ, ਜਿਹੜਾ ਕਿ ਹਿਸਾਰ ਦਾ ਹੀ ਰਹਿਣ ਵਾਲਾ ਹੈ, ਆਇਡੈਂਟੀਫਾਈ ਹੋਇਆ। ਤੇ ਇਹਦਾ ਰੋਲ ਜਿਹੜਾ ਹੈਗਾ, ਅਸੀਂ ਹਜੇ ਜਿਹੜੇ ਡੇਰਾ ਬੱਸੀ ਵਾਲੇ ਇਨਸੀਡੈਂਟ 'ਚ ਹਜੇ ਅਸੀਂ ਵੈਰੀਫਾਈ ਕਰਨਾ ਹੈ ਕਿ ਇਹਦਾ ਕੀ ਰੋਲ ਹੈ, ਕਿਉਂਕਿ ਦੋ ਬੰਦੇ ਤਾਂ ਇਹ 'ਚ ਵਾਂਟਡ ਹੀ ਸੀਗੇ, ਬਾਈ ਨੇਮ ਹੀ ਸੀ ਸਾਡੇ ਕੋਲੇ। ਤੇ ਇਹਨਾਂ ਦੇ ਡਿਊਰਿੰਗ ਜਿਹੜੀ ਇਹ ਮੁੱਠਭੇੜ ਜਿਹੜੀ ਹੈਗੀ ਹੈ, ਉਹਦੇ ਵਿੱਚ ਇਹਨਾਂ ਤਿੰਨਾਂ ਦੇ ਹੀ ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹੈ, ਇੱਕ ਦੇ ਦੋ ਗੋਲੀਆਂ ਲੱਗੀਆਂ ਤੇ ਤੀਜੇ ਦੇ ਵੀ ਦੋ ਗੋਲੀਆਂ ਲੱਗੀਆਂ ਨੇ। ਤੇ ਇਹ ਤਿੰਨੇ ਇਮੀਡੀਏਟਲੀ ਹਸਪੀਟਲ ਸ਼ਿਫਟ ਕਰ ਦਿੱਤੇ ਗਏ ਨੇ ਤੇ ਸਾਰੇ ਜੇਰੇ ਇਲਾਜ ਨੇ।
ਸਰ, ਕ੍ਰਿਮੀਨਲ ਹਿਸਟਰੀ ਇਹਨਾਂ ਦੀ ਕੀ ਹੈ, ਹਜੇ ਤੱਕ ਸਾਹਮਣੇ ਆਇਆ ਕੁਛ?
ਇਹ 'ਚ ਜਿਹੜਾ ਮੇਨ ਜਿਹੜਾ ਇਹਦੇ ਵਿੱਚ ਹੈਗਾ ਸ਼ੂਟਰ ਹੈ, ਨਰੇਸ਼ ਕੁਮਾਰ ਹੈ। ਇਹਦੇ ਉੱਤੇ ਕਰੀਬ ਹਜੇ ਤੱਕ ਜੋ ਇਹਨੇ ਪੁੱਛਗਿੱਛ ਦੱਸਿਆ ਹੈ, ਇਹ 'ਚ 12 ਤੋਂ 14 ਜਿਹੜੀ FIRs ਹੈ ਤੇ ਰਜਿਸਟਰਡ ਹੈ, ਸਾਰੀਆਂ ਹੀਨੀਅਸ ਕ੍ਰਾਈਮਸ ਦੀ FIRs ਹੈ ਤੇ ਇਹ ਸਾਰੀਆਂ 307, 302 ਟਾਈਪ ਦੀਆਂ ਹੀ FIRs ਹੈ। ਜਿਹੜਾ ਇਹ ਅਕਸ਼ੇ ਹੈ, ਇਹਦੇ ਉੱਤੇ ਟੋਟਲ ਮਿਲਾ ਕੇ ਦੋ FIRs ਦੇ ਵਿੱਚ ਹਿਸਾਰ ਡਿਸਟ੍ਰਿਕਟ ਤੋਂ 307 ਦੀਆਂ ਦੋ FIRs ਹੈ, ਜਿਹਦੇ ਵਿੱਚ ਇਹ ਭਗੌੜਾ ਚੱਲਦਾ ਆ ਰਿਹਾ। ਇਹ ਤਾਂ ਅਸੀਂ ਸਾਰੀਆਂ ਚੈੱਕ ਕਰ ਹੀ ਲਿੱਤਾ ਸੀ ਰਿਕਾਰਡ। ਜਿਹੜਾ ਸੁਨੀਲ ਕੁਮਾਰ ਹੈ, ਇਹਦਾ ਵੀ ਕ੍ਰਿਮੀਨਲ ਰਿਕਾਰਡ ਹੈ, ਪ੍ਰੀਲਿਮਿਨਰੀ ਦੱਸ ਰਿਹਾ ਕਿ ਇਹਦੀ ਵੀ FIRs ਹੈਗੀ ਹੈ, ਪਰ ਅਸੀਂ ਡਿਟੇਲ, ਕਿਉਂਕਿ ਹੁਣ ਨਵਾਂ ਹੀ ਸਾਨੂੰ ਆਇਡੈਂਟੀਫਾਈ ਹੋਇਆ, ਡਿਟੇਲ ਹਜੇ ਅਸੀਂ ਪੁੱਛਗਿੱਛ ਤੋਂ ਲਿਆਵਾਂਗੇ ਸਾਹਮਣੇ।
ਭਾਜੀ ਸਾਡੇ ਮੋਹਾਲੀ ਦੇ ਵਿੱਚ ਪੁਲਿਸ ਅਫਸਰ ਨੇ। ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਲਿੱਤਾ ਹੈ। ਤੁਸੀਂ ਐਸਐਸਪੀ ਆਫਿਸ ਮੋਹਾਲੀ ਲੱਗੇ ਹੋਏ ਜੀ?
ਹਾਂਜੀ, ਮੈਂ ਮੀਡੀਆ ਡਿਪਾਰਟਮੈਂਟ 'ਚ ਵੀ ਹਾਂ।
ਮੀਡੀਆ ਡਿਪਾਰਟਮੈਂਟ 'ਚ ਨੇ। ਤੇ ਸੋ ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ, ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਤੁਹਾਨੂੰ, ਇੰਸਪੈਕਟਰ ਸਤਪਾਲ ਸਿੰਘ ਜੀ ਨੇ।
ਹਾਂਜੀ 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 ਹਾਂਜੀ।
ਸੋ ਭਾਜੀ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ, ਚਲੋ ਸਟੈਪ ਬਾय ਸਟੈਪ ਇਹਨਾਂ ਦਾ ਵੀ ਵੀਜ਼ਾ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ, 100% ਗਾਰੰਟੀ ਦੇ ਨਾਲ ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ। ਕੈਨੇਡਾ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਲੋਕ, ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਿਹਾ। ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚੱਪ ਸਟੱਡੀ ਤੋਂ, ਤਾਂ ਸਾਡੇ ਮੋਹਾਲੀ ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।